ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ ਪਹਿਲੀ ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ। ਜੀ।
ਕਿੰਨੀ ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ ਦਸ ਹੋ ਗਈ ਜੀ।
ਦਸ, ਅੱਜ ਇਕੱਤੀ ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ ਸਮਝਦੇ ਕਿ ਗੱਲ, ਉਨੱਤੀ ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।
ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ ਪਹਿਲੀ ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ। ਜੀ।
ਕਿੰਨੀ ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ ਦਸ ਹੋ ਗਈ ਜੀ।
ਦਸ, ਅੱਜ ਇਕੱਤੀ ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ ਸਮਝਦੇ ਕਿ ਗੱਲ, ਉਨੱਤੀ ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।
ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ ਪਹਿਲੀ ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ। ਜੀ।
ਕਿੰਨੀ ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ ਦਸ ਹੋ ਗਈ ਜੀ।
ਦਸ, ਅੱਜ ਇਕੱਤੀ ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ ਸਮਝਦੇ ਕਿ ਗੱਲ, ਉਨੱਤੀ ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।
ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ ਪਹਿਲੀ ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ। ਜੀ।
ਕਿੰਨੀ ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ ਦਸ ਹੋ ਗਈ ਜੀ।
ਦਸ, ਅੱਜ ਇਕੱਤੀ ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ ਸਮਝਦੇ ਕਿ ਗੱਲ, ਉਨੱਤੀ ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।
ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ ਪਹਿਲੀ ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ। ਜੀ।
ਕਿੰਨੀ ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ ਦਸ ਹੋ ਗਈ ਜੀ।
ਦਸ, ਅੱਜ ਇਕੱਤੀ ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ ਸਮਝਦੇ ਕਿ ਗੱਲ, ਉਨੱਤੀ ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।
ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ ਪਹਿਲੀ ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ। ਜੀ।
ਕਿੰਨੀ ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ ਦਸ ਹੋ ਗਈ ਜੀ।
ਦਸ, ਅੱਜ ਇਕੱਤੀ ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ।
ਜੀ।
ਸਮਝਦੇ ਕਿ ਗੱਲ ਉਨੱਤੀ ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।